ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀਆਂ ਸਾਰੀਆਂ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕਣ। ਜਿਸ ਤਰ੍ਹਾਂ ਤੁਸੀਂ ਸਾਰੇ ਦੋਸਤ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਇਸ ਵਾਰ ਵੀ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਹਾਂ। ਜਿਸ ਤਰ੍ਹਾਂ ਤੁਸੀਂ ਆਪਣੀਆਂ ਲਾਸਟ ਦੋ ਤਿੰਨ ਵੀਡੀਓ 'ਚ ਦੇਖਿਆ ਹੈਗਾ ਕਿ ਆਪਣੀਆਂ ਜਿਹੜੀਆਂ ਮੁਰਗੀਆਂ ਨੇ ਡੇਲੀ ਦਾ ਡੇਲੀ ਆਂਡੇ ਦੇ ਰਹੀਆਂ ਨੇ, ਮਤਲਬ ਕਿ ਇੱਕ ਵੀ ਮੁਰਗੀ ਨਾਗਾ ਨਹੀਂ ਪਾ ਰਹੀ। ਸੋ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਹੀ ਰਿਜ਼ਲਟ ਲੈਣਾ ਮੁਰਗੀਆਂ ਤੋਂ ਵਧੀਆ ਆਂਡਿਆਂ ਦਾ, ਕਿਵੇਂ ਲੈ ਸਕਦੇ ਹੋ, ਕੀ ਪਾਉਣਾ ਇਹਨਾਂ ਨੂੰ, ਕਿੱਦਾਂ ਇਹਨਾਂ ਦੀ ਦੇਖ ਰੇਖ ਕਰਨੀ ਆ, ਉਹ ਸਾਰੀ ਗੱਲਬਾਤ ਆਪਾਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਕਰਕੇ ਨਾ ਦੇਖਿਓ। ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਤਾਂ ਜੋ ਤੁਸੀਂ ਵੀ ਅੱਗੇ ਜਾ ਕੇ ਜਿਹੜਾ ਪੋਲਟਰੀ ਫਾਰਮ ਦੇ ਧੰਦੇ 'ਚ ਸਫਲ ਹੋ ਸਕੋ। ਅੱਗੇ ਜਦੋਂ ਗਰਮੀਆਂ ਲੰਘ ਗਈਆਂ, ਸਿਆਲ ਦੇ ਟਾਈਮ ਆਂਡੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੇ ਮੰਗ ਵੀ ਬਹੁਤ ਜ਼ਿਆਦਾ ਹੁੰਦੀ ਆ ਤੇ ਆਂਡੇ ਦਾ ਰੇਟ ਵੀ ਬਹੁਤ ਵਧੀਆ ਹੁੰਦਾ। ਸੋ ਉਦੋਂ ਆਪਾਂ ਨੂੰ ਆਂਡੇ ਦੀ ਪ੍ਰੋਡਕਸ਼ਨ ਦੀ ਲੋੜ ਹੁੰਦੀ ਆ ਤਾਂ ਕਿ ਆਪਣੀਆਂ ਮੁਰਗੀਆਂ ਜ਼ਿਆਦਾ ਤੋਂ ਜ਼ਿਆਦਾ ਅੰਡੇ ਦੇਣ ਤੇ ਆਪਾਂ ਲਾਭ ਪ੍ਰਾਪਤ ਕਰ ਸਕੀਏ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਦੋਸਤੋ, ਸਭ ਤੋਂ ਪਹਿਲਾਂ ਤਾਂ ਜੇਕਰ ਆਪਾਂ ਮੁਰਗੀਆਂ ਤੋਂ ਅੱਗੇ ਜਾ ਕੇ ਆਂਡੇ ਵਧੀਆ ਲੈਣੇ ਨੇ ਤਾਂ ਆਪਾਂ ਨੂੰ ਵਧੀਆ ਬਰੀਡ ਦਾ ਚੁਣਾਵ ਕਰਨਾ ਪਊਗਾ। ਆਪਾਂ ਨੂੰ ਵਧੀਆ ਬਰੀਡ ਰੱਖਣੀ ਪਊਗੀ ਆਪਣੇ ਫਾਰਮ ਤੇ, ਚਾਹੇ ਬੱਚੇ ਘੱਟ ਪਾ ਲਓ ਪਰ ਬਰੀਡ ਵਧੀਆ ਰੱਖੋ। ਜੇਕਰ ਆਪਾਂ ਜਿਹੜੀ ਮਿਕਸ ਬਰੀਡ ਰੱਖਦੇ ਹਾਂ ਜਾਂ ਫਿਰ ਪਿਓਰ ਨਸਲ ਨਹੀਂ ਰੱਖਦੇ, ਉਦੋਂ ਉਹ ਵੱਡੀਆਂ ਹੋ ਕੇ ਆਂਡੇ ਨਹੀਂ ਦਿੰਦੀਆਂ। ਜੇਕਰ ਆਪਾਂ ਪਿਓਰ ਤੇ ਵਧੀਆ ਨਸਲ ਰੱਖਾਂਗੇ ਤਾਂ ਅੱਗੇ ਜਾ ਕੇ ਜਿਹੜਾ ਵਧੀਆ ਆਂਡੇ ਦੇਣਗੀਆਂ। ਦੂਜੀ ਗੱਲ, ਉਹਨਾਂ ਦਾ ਰੱਖ ਰਖਾਅ ਬੱਚਿਆਂ ਦਾ ਸ਼ੁਰੂ ਤੋਂ ਹੀ ਬਹੁਤ ਹੀ ਜ਼ਿਆਦਾ ਵਧੀਆ ਹੋਣਾ ਚਾਹੀਦਾ ਗਾ। ਜਦੋਂ ਸ਼ੁਰੂ ਤੋਂ ਰੱਖ ਰਖਾਅ ਇਹਨਾਂ ਦਾ ਵਧੀਆ ਆਪਾਂ ਕਰਾਂਗੇ ਤਾਂ ਇਹਨਾਂ 'ਚ ਵੱਡੀਆਂ ਹੋ ਕੇ ਕੋਈ ਵੀ ਬਿਮਾਰੀ ਨਹੀਂ ਆਊਗੀ। ਜਦੋਂ ਬਿਮਾਰੀ ਆਉਂਦੀ ਆ, ਉਦੋਂ ਇਹ ਆਂਡੇ ਘਟਾ ਜਾਂਦੀਆਂ ਨੇ। ਜਦੋਂ ਕੋਈ ਵੀ ਮੁਰਗੀ ਨੂੰ ਕੋਈ ਵੀ ਬਿਮਾਰੀ ਆਉਂਦੀ ਹੈ, ਚਾਹੇ ਛੋਟੀ ਚਾਹੇ ਵੱਡੀ, ਉਦੋਂ ਇਹਨਾਂ ਦੀ ਐਗ ਦੀ ਪ੍ਰੋਡਕਸ਼ਨ ਕਾਫੀ ਜ਼ਿਆਦਾ ਘੱਟ ਜਾਂਦੀ ਆ। ਸੋ ਆਪਣਾ ਜਿਹੜਾ ਪ੍ਰੋਫਿਟ 'ਚ ਵੀ ਜਿਹੜੀ ਕਾਫੀ ਗਿਰਾਵਟ ਆਉਂਦੀ ਆ। ਸੋ ਆਪਾਂ ਇਹਨਾਂ ਨੂੰ ਰੱਖ ਰਖਾਵ ਵਧੀਆ ਕਰਨਾ ਗਾ ਤਾਂ ਜੋ ਕੋਈ ਵੀ ਇਹਨਾਂ ਨੂੰ ਬਿਮਾਰੀ ਨਾ ਆਵੇ ਤੇ ਆਂਡੇ ਦੀ ਪ੍ਰੋਡਕਸ਼ਨ ਵਧੀਆ ਬਣੀ ਰਹੇ।
ਅਗਲੀ ਜਿਹੜੀ ਗੱਲ ਆ ਦੋਸਤੋ, ਬਹੁਤ ਹੀ ਜ਼ਿਆਦਾ ਲਾਹੇਵੰਦ ਹੈਗੀ, ਧਿਆਨ ਨਾਲ ਸਾਰੀ ਵੀਡੀਓ ਸੁਣਿਓ। ਜਦੋਂ ਆਪਾਂ ਬੱਚਾ ਲੈ ਕੇ ਆਉਣੇ ਆ, ਕਈ ਵਾਰ ਆਪਾਂ ਵੈਕਸੀਨੇਸ਼ਨ ਦੀ ਘੋਲ ਕਰ ਜਾਂਦੇ ਹੈਗੇ ਕਿ ਵੈਕਸੀਨੇਸ਼ਨ ਕਰੀਏ ਜਾਂ ਨਾ ਕਰੀਏ। ਜਦੋਂ ਆਪਾਂ ਪ੍ਰੋਫੈਸ਼ਨਲ ਤੌਰ 'ਤੇ ਮੁਰਗੀ ਫਾਰਮਿੰਗ ਦਾ ਕੰਮ ਕਰਨਾ ਹੋਵੇ, ਸੌ, ਦੋ ਸੌ, ਪੰਜ ਸੌ, ਹਜ਼ਾਰ ਮੁਰਗੀ ਪਾਉਣੀ ਹੋਵੇ, ਉਦੋਂ ਵੈਕਸੀਨੇਸ਼ਨ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਵੈਕਸੀਨੇਸ਼ਨ ਇਹਨਾਂ ਨੂੰ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਦਿੰਦੀ ਹੈਗੀ ਅਤੇ ਕੋਈ ਵੀ ਇਹਨਾਂ 'ਚ ਕਮਜ਼ੋਰੀ ਹੁੰਦੀ ਆ, ਕਮਜ਼ੋਰੀ ਨਾਲ ਜਿਹੜਾ ਲੜਨ ਦੀ ਸਮਰੱਥਾ ਦਿੰਦੀ ਆ। ਸੋ ਜਦੋਂ ਇਹ ਇਹਨਾਂ ਨੂੰ ਕੋਈ ਬਿਮਾਰੀ ਪੈਂਦੀ ਆ, ਉਦੋਂ ਇਹ ਆਂਡੇ ਦੀ ਪ੍ਰੋਡਕਸ਼ਨ ਬਿਲਕੁਲ ਘਟਾ ਜਾਂਦੀਆਂ ਨੇ। ਸੋ ਵੈਕਸੀਨੇਸ਼ਨ ਆ ਜਿਹੜੀ ਇਹਨਾਂ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਤੋਂ ਦੂਰ ਰੱਖਦੀ ਆ। ਸਮੇਂ ਸਿਰ ਛੋਟਿਆਂ ਤੋਂ ਲੈ ਕੇ ਵੱਡੇ ਹੋਣ ਤੱਕ ਜਿਹੜੀਆਂ ਵੀ ਵੈਕਸੀਨੇਸ਼ਨਾਂ ਹੁੰਦੀਆਂ ਨੇ, ਆਪਾਂ ਵੈਕਸੀਨੇਸ਼ਨਾਂ 'ਤੇ ਪਹਿਲਾਂ ਵੀਡੀਓ ਬਣਾਈ ਹੋਈ ਹੈਗੀ ਕਿ ਕਿਹੜਾ ਕਿਹੜਾ ਟੀਕਾਕਰਨ ਇਹਨਾਂ ਦਾ ਹੁੰਦਾ ਗਾ। ਸੋ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਵੀਡੀਓ ਦੇਖ ਸਕਦੇ ਹੋ। ਸੋ ਸਮੇਂ-ਸਮੇਂ ਸਿਰ ਇਹਨਾਂ ਦੀ ਵੈਕਸੀਨੇਸ਼ਨ ਹੋਣੀ ਚਾਹੀਦੀ ਆ, ਤਾਂ ਜੋ ਅੱਗੇ ਜਾ ਕੇ ਇਹਨਾਂ 'ਚ ਬਿਮਾਰੀ ਬਹੁਤ ਘੱਟ ਆਵੇ ਜਾਂ ਫਿਰ ਆਵੇ ਹੀ ਨਾ। ਅਗਲੀ ਗੱਲ, ਜਿਹੜਾ ਇਹਨਾਂ ਦਾ ਆਪਾਂ ਰੱਖ ਰਖਾਵ ਆ, ਜਿਸ ਤਰ੍ਹਾਂ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਆ, ਦੋ ਸਕੁਏਅਰ ਫੁੱਟ ਇੱਕ ਮੁਰਗੀ ਨੂੰ ਜਾਂ ਮੁਰਗੇ ਨੂੰ ਜਗ੍ਹਾ ਚਾਹੀਦੀ ਹੁੰਦੀ ਆ। ਜਦੋਂ ਆਪਾਂ ਇਹਨਾਂ ਨੂੰ ਕਾਫੀ ਜ਼ਿਆਦਾ ਘੱਟ ਜਗ੍ਹਾ 'ਚ ਰੱਖ ਦਿਆਂਗੇ, ਕਾਫੀ ਜ਼ਿਆਦਾ ਭੀੜੀ ਜਗ੍ਹਾ ਹੁੰਦੀ ਆ, ਉਦੋਂ ਇਹ ਡਿਸਟਰਬ ਹੋ ਜਾਂਦੇ ਨੇ, ਉਦੋਂ ਵੀ ਇਹ ਅੰਡੇ ਦੀ ਪ੍ਰੋਡਕਸ਼ਨ ਕਾਫੀ ਜ਼ਿਆਦਾ ਘਟਾ ਜਾਂਦੇ ਨੇ। ਸੋ ਇਹਨਾਂ ਲਈ ਜਿਹੜੀ ਜਗ੍ਹਾ ਸਫੀਸ਼ੈਂਟ ਜਗ੍ਹਾ ਦੋ ਸਕੁਏਅਰ ਫੁੱਟ ਇੱਕ ਬਰਡ ਲਈ ਹੋਣੀ ਜ਼ਰੂਰੀ ਆ। ਜੇਕਰ ਆਪਾਂ ਇੱਦੋਂ ਵੱਧ ਵੀ ਦੇ ਸਕਦੇ ਹਾਂ ਤਾਂ ਬਹੁਤ ਵਧੀਆ ਗੱਲ ਆ, ਪਰ ਘੱਟ ਤੋਂ ਘੱਟ ਦੋ ਸਕੁਏਅਰ ਫੁੱਟ ਇੱਕ ਮੁਰਗੇ ਜਾਂ ਮੁਰਗੀ ਲਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਘੱਟ ਜਗ੍ਹਾ ਹੋਊਗੀ, ਉਦੋਂ ਜਿਹੜਾ ਇਹਨਾਂ ਦਾ ਆਂਡਾ ਗਾ ਉਹ ਵੀ ਖਰਾਬ ਹੋਊਗਾ, ਅਤੇ ਜਿਹੜਾ ਆਂਡਾ ਜਦੋਂ ਖਰਾਬ ਹੋਊਗਾ ਉਹ ਜ਼ਿਆਦਾ ਦਿਨ ਕੱਟ ਨਹੀਂ ਪਾਊਗਾ, ਥੋੜ੍ਹੇ ਦਿਨਾਂ 'ਚ ਖਰਾਬ ਹੋ ਜੂ। ਇਸ ਲਈ ਉਹ ਆਂਡੇ ਦੀ ਮਾਰਕੀਟ 'ਚ ਰੇਟ ਜਿਹੜਾ ਆਪਾਂ ਨੂੰ ਪ੍ਰਾਈਜ਼ ਆ ਜਿਹੜਾ ਉਹ ਘੱਟ ਮਿਲੂਗਾ, ਸੋ ਆਪਣਾ ਉੱਥੇ ਜਿਹੜਾ ਪ੍ਰੋਫਿਟ ਘੱਟ ਜੂਗਾ। ਅਗਲੀ ਗੱਲ ਇਹ ਆ ਕਿ ਜਿਹੜੀ ਆਪਾਂ ਨੇ ਇਹਨਾਂ ਨੂੰ ਫੀਡ ਪਾਉਣੀ ਆ, ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਜ਼ਿਆਦਾ ਮਹਿੰਗੀ ਫੀਡ ਪਾਓ, ਪਰ ਵਧੀਆ ਫੀਡ ਪਾਓ। ਮਹਿੰਗੀ ਅਤੇ ਵਧੀਆ 'ਚ ਕਾਫੀ ਫਰਕ ਆ। ਜਦੋਂ ਆਪਾਂ ਸ਼ੁਰੂ ਤੋਂ ਲੈ ਕੇ ਬੱਚਾ ਵਧੀਆ ਫੀਡ 'ਤੇ ਪਾਲਦੇ ਹਾਂ ਦੋਸਤੋ, ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜਾ ਫੀਡ ਦਾ ਹੱਥ ਹੁੰਦਾ ਮੁਰਗੀਆਂ ਦਾ ਆਂਡੇ ਦੇਣ 'ਤੇ ਅੱਗੇ ਜਾ ਕੇ, ਠੀਕ ਹੈ ਜੀ। ਸੋ ਜਿਹੜੀ ਫੀਡ ਆ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੀ ਹੋਣੀ ਚਾਹੀਦੀ ਹੈਗੀ। ਜੇ ਆਪਾਂ ਕੋਈ ਵੀ ਫੀਡ ਪਾਉਂਦੇ ਆਗੇ, ਮਾੜੀ ਫੀਡ ਪਾਉਂਦੇ ਆ, ਉੱਥੇ ਜਾ ਕੇ ਉਹਦੇ ਨਾਲ ਇਸ ਮੁਰਗੀਆਂ ਨੂੰ ਬਿਮਾਰੀ ਲੱਗਦੀ ਆ। ਸੋ ਫੀਡ ਪਾਉਣੀ ਆ ਜਿਹੜੀ ਆਪਾਂ ਨੇ ਉਹ ਵਧੀਆ ਹੀ ਪਾਉਣੀ ਆ, ਸ਼ੁਰੂ ਤੋਂ ਲੈ ਕੇ ਜਿਹੜਾ ਫੀਡ ਪਾਉਣੀ ਆ। ਜੇਕਰ ਆਪਾਂ ਘਰੇ ਦਸ ਵੀਹ ਰੱਖਦੇ ਹਾਂ ਮੁਰਗੀਆਂ, ਤੀਹ ਰੱਖਦੇ ਹਾਂ, ਚਲੋ ਉਹ ਗੱਲ ਵੱਖਰੀ ਆ ਕਿ ਆਪਾਂ ਫੀਡ ਨਹੀਂ ਪਾਉਂਦੇ। ਸੋ ਫੀਡ ਜਿਹੜਾ ਆਪਾਂ ਪ੍ਰੋਫੈਸ਼ਨਲ ਤੌਰ 'ਤੇ ਕੰਮ ਕਰਾਂਗੇ, ਉਹਦੇ ਲਈ ਮੁਰਗੀਆਂ ਨੂੰ ਫੀਡ ਜ਼ਰੂਰੀ ਆ। ਸੋ ਅਗਲੀ ਜਿਹੜੀ ਗੱਲ ਆ ਉਹ ਇਹ ਆ ਕਿ ਹੁਣ ਜਿਸ ਤਰ੍ਹਾਂ ਗਰਮੀਆਂ ਹੋ ਗਈਆਂ ਦੋਸਤੋ, ਅਪ੍ਰੈਲ ਦਾ ਮਹੀਨਾ ਸਟਾਰਟ ਹੋ ਚੁੱਕਿਆ, ਅਪ੍ਰੈਲ ਦੀ ਸੱਤ ਅੱਠ ਤਰੀਕ ਹੋ ਚੁੱਕੀ ਹੈਗੀ। ਅਪ੍ਰੈਲ ਦੇ ਮਹੀਨੇ 'ਚ ਹੁਣ ਪਿਛਲੇ ਤਿੰਨ ਚਾਰ ਦਿਨਾਂ 'ਚ ਗਰਮੀ ਕਾਫੀ ਜ਼ਿਆਦਾ ਹੋ ਰਹੀ ਹੈਗੀ। ਸੋ ਇਹਨਾਂ ਦੇ ਖੁੱਡੇ 'ਚ ਪਾਣੀ ਅਵੇਲੇਬਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹਰ ਟਾਈਮ ਇਹਨਾਂ ਦੇ ਖੁੱਡੇ 'ਚ ਪਾਣੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਇਹ ਫੀਡ ਬਿਨਾਂ ਸਾਰ ਲੈਣਗੀਆਂ, ਪਰ ਜਿਹੜਾ ਪਾਣੀ ਦੀ ਮੈਨੇਜਮੈਂਟ ਬਹੁਤ ਹੀ ਜ਼ਿਆਦਾ ਵਧੀਆ ਹੋਣੀ ਚਾਹੀਦੀ ਆ। ਪਾਣੀ ਹਰ ਟਾਈਮ ਅਤੇ ਸਾਫ਼ ਸੁਥਰਾ ਪਾਣੀ ਇਹਨਾਂ ਨੂੰ ਚਾਹੀਦਾ ਹੈਗਾ, ਤਾਂ ਜੋ ਇਹ ਪ੍ਰੋਪਰ ਸਹੀ ਰਹਿ ਸਕਣ। ਨਹੀਂ ਇਹਨਾਂ 'ਚ ਕਈ ਵਾਰ ਪਾਣੀ ਦੀ ਕਮੀ ਵੀ ਪੈ ਜਾਂਦੀ ਆ, ਪਾਣੀ ਦੀ ਕਮੀ ਪੈਣ ਕਰਕੇ ਵੀ ਇਹ ਜ਼ਿਆਦਾ ਬਿਮਾਰ ਹੋ ਜਾਂਦੀਆਂ ਨੇ। ਸੋ ਪਾਣੀ ਜਿਹੜਾ ਆਪਾਂ ਇਹਨਾਂ ਨੂੰ ਦੇਣਾ ਗਾ ਉਹ ਸਾਫ਼ ਸੁਥਰਾ ਅਤੇ ਹਰ ਟਾਈਮ ਇਹਨਾਂ ਦੇ ਖੁੱਡੇ 'ਚ ਪਾਣੀ ਪਿਆ ਹੋਣਾ ਚਾਹੀਦਾ। ਫੀਡਰ ਫੀਡਰਾਂ 'ਚ ਪਾਣੀ, ਜੇਕਰ ਆਪਾਂ ਫੀਡਰ ਰੱਖੇ ਹੋਏ ਨੇ, ਨਹੀਂ ਆਪਾਂ ਜਿਹੜਾ ਵੀ ਇਹਨਾਂ ਦਾ ਬਰਤਨ ਭਾਂਡਾ ਰੱਖਿਆ ਹੈਗਾ ਉਹਨਾਂ 'ਚ ਪਾਣੀ ਹੋਣਾ ਜ਼ਰੂਰੀ ਹੈ। ਜੇਕਰ ਆਪਾਂ ਇਹਨਾਂ ਨੂੰ ਗੰਦਾ ਪਾਣੀ ਦੇਵਾਂਗੇ, ਕਈ ਵਾਰ ਇਹ ਜਿਸ ਤਰ੍ਹਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਮੁਰਗੀਆਂ ਉੱਪਰ ਬੈਠੀਆਂ ਨੇ ਇਹਦੇ ਕੁੰਡੇ ਦੇ, ਸੋ ਇਸ ਤਰ੍ਹਾਂ ਮਿੱਟੀ ਪੈ ਜਾਂਦੀ ਹੈ। ਪਾਣੀ ਸਾਫ਼ ਸੁਥਰਾ ਵੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਹੀ ਇਹ ਅੱਗੇ ਜਾ ਕੇ ਵਧੀਆ ਆਂਡੇ ਦੇਣਗੀਆਂ ਅਤੇ ਆਪਾਂ ਨੂੰ ਵਧੀਆ ਪ੍ਰੋਫਿਟ ਹੋ ਜਾਊਗਾ। ਦੋਸਤੋ, ਇੱਦਾਂ ਦੀਆਂ ਲਾਹੇਵੰਦ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਡੇਲੀ ਵਧੀਆ ਵਧੀਆ ਵੀਡੀਓ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਆਂਗੇ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦੋਸਤੋ ਕਿ ਵੀਡੀਓ ਕਿਵੇਂ ਲੱਗੀ। ਜੇ ਕਿਸੇ ਵੀ ਵਿਸ਼ੇ 'ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸੇ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਉਸ ਵਿਸ਼ੇ 'ਤੇ ਵੀਡੀਓ ਬਣਾ ਦਾਂਗੇ। ਸੋ ਇੱਕ ਆਪਣਾ WhatsApp 'ਤੇ ਗਰੁੱਪ ਬਣਾਇਆ ਹੋਇਆ ਦੋਸਤੋ, ਜੇਕਰ ਕਿਸੇ ਵੀ ਵੀਰ ਨੇ ਉਸ ਗਰੁੱਪ 'ਚ ਐਡ ਹੋਣਾ, ਉਹ ਗਰੁੱਪ 'ਚ ਮੁਰਗੀਆਂ ਪ੍ਰਤੀ ਜਾਣਕਾਰੀ ਦਿੰਦੇ ਨੇ ਵੀਰ, ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਫਾਰਮਿੰਗ ਕੀਤੀ ਹੋਈ ਆ ਉਹ ਵੀ ਵੀਰ ਐਡ ਨੇਗੇ ਅਤੇ ਨਵੇਂ ਵੀਰ ਵੀ ਐਡ ਨੇ। ਸੋ ਉਹ ਉੱਥੋਂ ਆਪਾਂ ਜਾਣਕਾਰੀ ਲੈ ਸਕਦੇ ਹਾਂ ਕਿਸੇ ਵੀ ਸਮੇਂ। ਸੋ ਜਿਹੜੇ ਵੀਰ ਨੇ ਉਹ WhatsApp group 'ਚ ਐਡ ਹੋਣਾ, ਤੁਸੀਂ ਕਮੈਂਟ ਬਾਕਸ 'ਚ ਆਪਣਾ ਨੰਬਰ, WhatsApp number comment ਕਰ ਸਕਦੇ ਹੋ, ਸੋ ਆਪਾਂ ਤੁਹਾਡਾ ਨੰਬਰ ਐਡ ਕਰ ਦੇਵਾਂਗੇ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਆਖੀ ਅਖੀਰ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।